ਐਸ ਵੀ ਐਲ ਐ ਸਮੁੱਚੀ ਮਨੁੱਖਤਾ ਨੂੰ ਇਕਜੁੱਟ ਹੋ ਕੇ ਇਸ ਜਿਹੜੀ ਕੁਦਰਤ ਦਾ ਕਹਿਰ ਆ ਉਹਦੇ ਖਿਲਾਫ ਲੜਨ ਦੀ ਜ਼ਰੂਰਤ ਆ ਖੜਨ ਦੀ ਜ਼ਰੂਰਤ ਆ ਇੱਕ ਦੂਸਰੇ ਦਾ ਹੱਥ ਫੜ ਕੇ ਇੱਕ ਕਿਸਮ ਦੀ ਚੇਨ ਬਣਾਉਣ ਵਾਲੀ ਗੱਲ ਆ ਕਿ ਅਸੀਂ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕਿੱਦਾਂ ਕੱਢਣਾ ਕਿਸੇ ਦੇ ਕੰਮ ਕਿਵੇਂ ਆਉਣਾ ਇਹ ਸਮਾਸ਼ਾਸਤ ਕਰਨ ਦਾ ਨਹੀਂ ਹੈ ਲੜਦੇ ਆ ਜੰਗਿਆਂ ਦੇ ਵਿੱਚ ਸੈਰਾਂ ਕਰਦੇ ਫਿਰਦੇ ਆ ਇਹ ਇਹ ਕੋਈ ਤਰੀਕਾ ਜਿਹੜਾ ਕੰਮ ਪਬਲਿਕ ਦੀ ਭਲਾਈ ਵਾਸਤੇ ਜਿਹੜੀ ਚੀਜ਼ ਕੰਮ ਆਉਣੀ ਉਹਦੇ 'ਚ ਤੁਸੀਂ ਆਪ ਤੁਰੇ ਫਿਰਦੇ ਆ ਫਿਰ ਫੇ ਕਿੱਥੇ ਗਿਆ ਜੰਗਾ ਉਹਨਾਂ ਦਾ ਫਿਰ ਵਾਪਸ ਕਿਉਂ ਨਹੀਂ ਲਾਇਆ ਗਿਆ ਲੋਕਾਂ ਦੇ ਵਾਸਤੇ ਇਸ ਕਰਕੇ ਇਹ ਸਮਾਸ਼ਾਸਤ ਦਾ ਨਹੀਂ ਹੈ ਇਹਨਾਂ ਨੂੰ ਮਾੜੀ-ਮੋਟੀ ਮਾਨਵਤਾ ਦਾ ਦਿਖਾਵਾ ਕਰਨਾ ਚਾਹੀਦਾ ਦਿਖਾਵਾ ਹੀ ਕਰ ਲੈਣ ਐਟ ਲੀਸਟ ਆਂਗੇ ਔਰਤਾਂ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਮੈਂ ਉੱਥੇ ਸਮਗਰੀ ਲੈ ਕੇ ਕੱਲ ਨੂੰ ਬਾਉ ਪਰ ਪਿੰਡ ਦੇ ਵਿੱਚ ਪਹੁੰਚੂ ਕਿ ਕਿ ਜਿਹੜੀਆਂ ਆਮ ਤੌਰ ਤੇ ਜਿਹੜੇ ਬਾਕੀ ਰਸਤੇ ਦੇ ਵਿੱਚ ਨਹੀਂ ਆਉਂਦੀਆਂ ਜਿਹੜੀ ਕਿ ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪਣੇ ਪਿੰਡ ਦੇ ਵਿੱਚੋਂ ਕੰਟਰੀਬਿਊਸ਼ਨ ਜਿਹੜੀ ਉਹ ਪੈਸਿਆਂ ਦੇ ਰੂਪ ਦੇ ਵਿੱਚ ਇਕੱਠੀ ਕਰੀਏ ਜ਼ਿੰਮੇਵਾਰੀ ਦੇ ਨਾਲ ਸਾਰੀਆਂ ਪਾਰਟੀਆਂ ਸਾਂਝੇ ਤੌਰ ਤੇ ਮੈਨੇ ਕਹਿੰਦੀ ਕਿ ਆਮਦਵੀ ਪਾਰਟੀ ਦੇ ਇਕੱਲੇ ਵਲੰਟੀਅਰ ਲੱਗਣ ਇਹਨੂੰ ਇੱਤੋਂ ਉੱਤੇ ਉੱਠ ਕੇ ਅਸੀਂ ਮਾਨਵਤਾ ਦੀ ਸੇਵਾ ਕਰਨੀ ਆ ਔਰ ਇੱਕ ਚੰਗਾ ਵੱਡਾ ਅਮਾਉਂਟ ਜਿਹੜਾ ਅਸੀਂ ਇਕੱਠਾ ਕਰਾਂਗੇ ਤਾਂ ਕਿ ਕੁਝ ਲੋਕ ਜਾਂ ਸੀ ਉਹਨੂੰ ਸੀਐਮ ਰਾਹਤ ਫੰਡ ਦੇ ਵਿੱਚ ਪਾਵਾਂਗੇ ਕਿ ਸਿੱਧੀ ਉਹਨਾਂ ਦੇ ਕੋਲ ਰਾਹਤ ਪਹੁੰਚ ਸਕੇ ਅੱਜ ਜਿਹੜਾ ਹੈਗਾ ਵਾ ਹੜਪੀਟਤਾ ਦੀ ਜਿਹੜੀ ਹੈ ਸਾਰ ਲਈ ਜਾ ਰਹੀ ਹੈ ਨਪੁੱਤਰ ਤੇ ਕੀ ਕਹਿਣਾ ਚਾਹੋਗੇ ਅ ਸਭ ਤੋਂ ਪਹਿਲਾਂ ਇਸ ਸਮਾਂ ਜਿਹੜਾ ਬੜਾ ਪੰਜਾਬ ਵਾਸਤੇ ਕਹਿ ਲੋ ਕਿ ਐਸਐਲਏ ਮਾਰਡਰ ਟਾਈਮ ਜਿਹੜਾ ਚੱਲ ਰਿਹਾ ਲੋਕ ਬਹੁਤ ਦੁਖੀ ਨੇ ਬਹੁਤ ਪ੍ਰੇਸ਼ਾਨ ਨੇ ਅ ਅੱਜ ਪੰਜਾਬ ਦੀ ਤਕਰੀਬਨ 20% ਵਾਦੀ ਚੜੀ ਆ ਉਹ ਹੜਾਂ ਦੀ 1000 ਦੇ ਕਰੀਬ ਪਿੰਡ ਜਿਹੜੇ ਆ ਉਹ ਹੜਾਂ ਦੀ ਮਾਰ ਹੇਠ ਆਏ ਹੋਇਆ ਔਰ ਬੜਾ ਹੀ ਭਿਆਨਕ ਮੰਜ਼ਰ ਹੈ ਜਿਹੜਾ ਦੇਖਿਆ ਜਾ ਰਿਹਾ ਇਸ ਵੇਲੇ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਆ ਉਹ ਪਾਣੀ ਦੇ ਵਿੱਚੋਂ ਰੈਸਕਿਊ ਕਰਕੇ ਲੈ ਕੇ ਆਏ ਜਾਂਦੇ ਆ ਕੁਝ ਲੋਕ ਆਪਣੇ ਘਰਾਂ ਦਾ ਮੂੰਹ ਕਰਕੇ ਪਾਣੀ ਦੇ ਵਿੱਚੋਂ ਨਿਕਲਣ ਵਾਸਤੇ ਘਰਾਂ ਦੇ ਵਿੱਚੋਂ ਨਿਕਲਣ ਵਾਸਤੇ ਤਿਆਰ ਨਹੀਂ ਹੈਗੇ ਬੱਚੇ ਬੁੱਢੇ ਬਜ਼ੁਰਗ ਸਾਰੇ ਘਰ ਛੱਡਣਾ ਬੜਾ ਔਖਾ ਆਪਣੇ ਆਪਣੇ ਘਰ ਛੱਡਣ ਵਾਸਤੇ ਮਜਬੂਰ ਹੋਏ ਆ ਔਰ ਇਹਦੇ ਚਲਦੇ ਮੇਰਾ ਆਪਣਾ ਹਲਕਾ ਇਹ ਜਿਹੜਾ ਬੁਰਜ ਹਸਨ ਟਗਾ ਜਿਹੜਾ ਟਗਾਰਾ ਹੋ ਗਿਆ ਬੁਰਜ ਹਸਨ ਹੋ ਗਿਆ ਸੰਦਾ ਸਦਾਰਾ ਅੱਗੇ ਸੰਗੋ ਵਾਲਿਆ ਉਹ ਜਿਹੜਾ ਨਾਲ ਲੱਗਦਾ ਇਹ ਸਾਰੇ ਪਿੰਡ ਜਿਹੜੇ ਆ ਦਰਿਆ ਦੇ ਕੰਢੇ ਦੇ ਉੱਤੇ ਵਸੇ ਹੋਏ ਪਿੰਡ ਆ ਜਿਨ੍ਹਾਂ ਨੂੰ ਦਰਿਆ ਪ੍ਰਭਾਵਿਤ ਕਰਦਾ ਪਰ ਇੱਥੇ ਕੁਦਰਤ ਦੀ ਕਿਰਪਾ ਹੈ ਜੀ ਇਸ ਵਾਰ ਅਸੀਂ ਆਪਣੇ ਵੱਲੋਂ ਮਿਹਨਤ ਵੀ ਬੜੀ ਕੀਤੀ ਸੀ ਪਿਛੇ ਪੂਰਾ ਸਾਲ ਅਸੀਂ ਜਿਹੜਾ ਦਰਿਆ ਦਾ ਮਨ ਉੱਚਾ ਕਰਨ ਤੇ ਲੱਗੇ ਹੋਏ ਆ ਔਰ ਜਿਹੜਾ ਅੰਦਰਲਾ ਸਾਡਾ ਇੰਟਰਨਲ ਸਾਈਡ ਆ ਉਥੇ तकरीबन ਜਿੱਥੇ ਜਿੱਥੇ ਸਾਨੂੰ ਪਿਛਲੇ ਸਾਲ ਡਰ ਸੀਗਾ ਜਾਂ 23 ਦੇ ਵਿੱਚ ਸਾਨੂੰ ਡਰ ਸੀ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਅੰਦਰਲੇ ਪਾਸੇ ਬੰਦ ਦੇ ਵੱਡੀ ਮਾਤਰਾ ਦੇ ਵਿੱਚ ਪੱਥਰ ਜਿਹੜਾ ਲਾ ਲਾ ਕੇ ਬੰਨ ਨੂੰ ਸੇਵ ਕੀਤਾ ਗਿਆ ਔਰ ਸਾਰਾ तकरीबन 2 ਸਾਲ ਤੋਂ ਲਗਾਤਾਰ ਕੰਮ ਚੱਲੀ ਜਾ ਰਿਹਾ ਅੱਜ ਵੀ ਪ੍ਰਸ਼ਾਸਨ ਨੂੰ ਵੀ ਮੌਕੇ ਤੇ ਬੁਲਾਇਆ ਸੀ ਲੋਕ ਵੀ ਕੁਝ ਜਿਹੜੇ ਪਿੱਛੇ ਜ਼ਿੰਮੇਵਾਰ ਚੜਿਆ ਸੰਗੋ ਵਾਲੇ ਇਕੱਠੇ ਹੋਏ ਸੀ ਸਾਰੇ ਉਹਨਾਂ ਨੇ ਕੁਝ ਹੋਰ ਸਾਨੂੰ ਚੀਜ਼ਾਂ ਦੱਸੀਆਂ ਜਿਹੜੀਆਂ ਸਾਨੂੰ ਕਰਨ ਦੇ ਲਈ ਲਾਜ਼ਮ ਆ ਅਸੀਂ ਜਦੋਂ ਹੀ ਹਾਲਾਤ ਠੀਕ ਹੋਣਗੇ ਉਹਦੇ ਨਾਲ ਦੀ ਨਾਲ ਹੀ ਐਸਟੀਮੇਟ ਹੋਰ ਬਣਾ ਕੇ ਕੁਝ ਇਸ ਆਵਨ ਨੂੰ ਉੱਚਾ ਕੀਤਾ ਇਸ ਤੋਂ ਅੱਗੇ ਜਾ ਕੇ ਹਜਿਤ ਕੁਸ਼ਤੇ ਤੇ ਮਿੱਟੀ ਪੈਣ ਵਾਲੀ ਉਹ ਵੀ ਪਾਵਾਂਗੇ ਔਰ ਜਿੱਤੇ ਪੱਥਰ ਜਿਹੜਾ ਆ ਅੰਦਰਲੀ ਸਾਈਡ ਤੇ ਲੱਗਣ ਵਾਲਾ ਉਹ ਵੀ ਲਾਵਾਂਗੇ ਕਿਉਂਕਿ ਮਾਨ ਸਰਕਾਰ ਵੱਲੋਂ ਖਾਸ ਕਰਕੇ ਜਿਹੜੇ ਹੜਾ ਹੜ ਵਾਲੇ ਏਰੀਏ ਨੇ ਜਾਂ ਦਰਿਆ ਦੇ ਵਾਸਤੇ ਜਾਂ ਜਿੰਨਾ ਵੀ ਕੰਮ ਕਰਨ ਵਾਸਤੇ ਫੰਡਾਂ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ तकरीबन तकरीबन ਅਸੀਂ ਪਿਛਲੇ 2 ਸਾਲ ਦੇ ਵਿੱਚ ਇੱਥੇ 4-5 ਕਰੋੜ ਰੁਪਇਆ ਇਸ ਬੰਦ ਦੇ ਉੱਤੇ ਜਿਹੜਾ ਉਹ ਖਰਚ ਕੀਤਾ ਨਾਲ ਦੀ ਮਿੱਟੀ ਵੀ ਔਰ ਜਿਹੜਾ ਅੰਦਰਲੇ ਪਾਸੇ ਪੱਥਰ तकरीबन 1 ਕਿਲੋਮੀਟਰ ਦੇ ਵਿੱਚ ਪੱਥਰ ਹੀ ਲਾਇਆ ਗਿਆ ਅੰਤਰੀ ਸਾਈਡ ਤੇ ਜਿੱਥੇ ਕੁਝ ਖਤਰਨਾਕ ਸਿਚੁਏਸ਼ਨਸ ਸਾਨੂੰ ਉਸ ਸਮੇਂ ਨਜ਼ਰ ਆਈਆਂ ਸੀ ਮੈਡਮ ਏਡੀ ਆਫਤ ਦੇ ਆਨ ਭਾਵਜੂਤ ਵੀ ਕਈ ਜੋੜੇ ਲੋਗ ਨੇ ਜਾਂ ਵਿਰੋਧੀ ਧਰਮ ਨੇਤਾ ਹੈਗੇ ਨੇ ਉਹ ਸਿਆਸਤ ਕਰਨੋਂ ਨਹੀਂ ਹਟਦੇ ਕਿਸ ਤਰ੍ਹਾਂ ਦੇ ਦੇ ਆ ਇਹ ਕਿਰਤ ਕੰਟਾ ਇਸ ਵੇਲੇ ਸਮੁੱਚੀ ਮਨੁੱਖਤਾ ਨੂੰ ਇਕਜੁੱਟ ਹੋ ਕੇ ਇਸ ਜਿਹੜੀ ਕੁਦਰਤ ਦਾ ਕਹਿਰ ਆ ਉਹਦੇ ਖਿਲਾਫ ਲੜਨ ਦੀ ਜ਼ਰੂਰਤ ਹੈ ਖੜਨ ਦੀ ਜ਼ਰੂਰਤ ਹੈ ਇੱਕ ਦੂਸਰੇ ਦਾ ਹੱਥ ਫੜ ਕੇ ਇੱਕ ਕਿਸਮ ਦੀ ਚੇਨ ਬਣਾਉਣ ਵਾਲੀ ਗੱਲ ਹੈ ਕਿ ਅਸੀਂ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕਿੱਦਾਂ ਕੱਢਣਾ ਕਿਸੇ ਦੇ ਕੰਮ ਕਿਵੇਂ ਆਉਣਾ ਇਹ ਸਮਾਸ਼ਾਸਤ ਕਰਨ ਦਾ ਨਹੀਂ ਹੈ ਅੱਗੋਂ ਪਿੱਛੋਂ ਸਿਆਸਤ ਚੱਲਦੀ ਰਹਿੰਦੀ ਆ ਲੇਕਿਨ ਜਿਹੜਾ ਪਿਛਲਾ ਲੰਬਾ ਸਮਾਂ ਚੱਲਿਆ ਜੇ ਮੈਂ ਆਪਣੇ ਹੀ ਹਲਕੇ ਦੀ ਗੱਲ ਕਰਾਂ ਕਿ ਅਸੀਂ ਪਿਛਲੇ 2 ਸਾਲ ਦੇ ਵਿੱਚ ਇੱਥੇ ਕਿੰਨੀ ਵੱੰਨ ਮਿੱਟੀ ਪਾਪਾ ਕੀ ਉੱਚਾ ਕੀਤਾ ਤੁਸੀਂ ਜੇ ਜਦੋਂ 23 ਦੇ ਵਿੱਚ ਤੁਸੀਂ ਦੇਖਿਆ ਹੋਣਾ ਇਹ ਬੰਨ ਕਿੰਨਾ ਨੀਵਾ ਸੀ ਜੇ ਅਸੀਂ ਲਗਾਤਾਰ ਇੱਥੇ ਕੰਮ ਕਰ ਰਹੇ ਹਾਂ ਅਸੀਂ ਦਰਿਆ ਦੇ ਅੰਦਰ ਵੀ ਪੱਥਰ ਲਾ ਰਹੇ ਹਾਂ ਮੈਂ ਕਹਿੰਨੀ ਕਿ ਜਦੋਂ ਤੋਂ 88 ਤੋਂ ਹੀ ਮੰਨ ਲੀਏ ਜੇ 88 ਤੋਂ ਲੈ ਕੇ ਹੁਣ ਤੱਕ ਜਾਂ ਕਹਿ ਲਓ ਕਿ ਜਾਂ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਤੱਕ ਜੇ ਸਰਕਾਰਾਂ ਸੁਹਿਰਦ ਹੁੰਦੀਆਂ ਜੇ ਕਿਸੇ ਨੂੰ ਪਾਣੀ ਨੂੰ ਸੰਭਾਲਣ ਦਰਿਆਵਾਂ ਨੂੰ ਸੰਭਾਲਣ ਦੀ ਕੋਈ ਚਿੰਤਾ ਹੁੰਦੀ ਕੀ ਇਹ ਸਾਰਾ ਜਿਹੜਾ ਪੱਥਰ ਲਾਉਣ ਦਾ ਕੰਮ ਹੈ ਹੁਣ ਤੱਕ ਪੂਰਾ ਨਾ ਹੋ ਜਾਂਦਾ ਮੈਨੂੰ ਕਿਹਨ੍ਹੇ ਹਰ ਸਾਲ ਇੱਕ ਕਿਲੋਮੀਟਰ ਹੀ ਲੱਗ ਜਾਂਦਾ ਕਿੱਥੇ ਗੱਲ ਜਾਂਦੀ ਤੁਸੀਂ ਸੋਚੋ ਤਾਂ ਸਹੀ ਇਹ ਲੋਕ ਸਿਆਸਤ ਕਰਦੇ ਤੇ ਕੀ ਇਹ ਤਾਂ ਲਾਸ਼ਾਂ ਦੇ ਉੱਤੇ ਨੱਚਣ ਵਾਲੇ ਲੋਕ ਆ ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਇਹਨਾਂ ਦੇ ਮਨ ਨਹੀਂ ਦੁਖਦੇ ਇਹਨਾਂ ਦੇ ਮਨ ਨਹੀਂ ਭਰਦੇ ਬਿਲਕੁਲ ਦੇ ਬੱਚੇ ਔਰਤਾਂ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਜਿਹੜੇ ਜਿਹੜਾ ਗਰੀਬ ਵੀ ਬੈਠਾ ਤੇ ਕਰੋੜਾਪਤੀ ਬੰਦਾ ਵੀ ਸੜਕ ਦੇ ਉੱਤੇ ਬੈਠਾ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹ ਤਾਂ ਯੋਗੀਆਂ ਦੇ ਵਿੱਚ ਸੈਰਾਂ ਕਰਦੇ ਫਿਰਦੇ ਆ ਇਹਨਾਂ ਦਾ ਤਾਂ ਸੈਟਸਪਟਾ ਬਣ ਗਿਆ ਜੋਂਗਿਆਂ ਤੇ ਵੀ ਗਏ ਆਪਸ ਚ ਸਿਆਸਤ ਕਰਨੀ ਸਿਆਸਤ ਉੱਥੇ ਵੀ ਸਿਆਸਤ ਕਰਦੇ ਆ ਆਪਸ ਚ ਲੜਦੇ ਆ ਜੋਂਗਿਆਂ ਦੇ ਵਿੱਚ ਸੈਰਾਂ ਕਰਦੇ ਫਿਰਦੇ ਆ ਇਹ ਇਹ ਕੋਈ ਤਰੀਕਾ ਜਿਹੜਾ ਕਮ ਪਬਲਿਕ ਦੀ ਭਲਾਈ ਵਾਸਤੇ ਜਿਹੜੀ ਚੀਜ਼ ਕੰਮ ਆਉਣੀ ਉਹਦੇ ਚ ਤੁਸੀਂ ਆਪ ਤੁਰੇ ਫਿਰਦੇ ਆ ਫਿਰ ਫੇ ਕਿੱਥੇ ਗਿਆ ਜੋਂਗਾ ਉਹਨਾਂ ਦਾ ਫਿਰ ਵਾਪਸ ਕਿਉਂ ਨਹੀਂ ਲਾਇਆ ਗਿਆ ਲੋਕਾਂ ਦੇ ਵਾਸਤੇ ਇਸ ਕਰਕੇ ਇਹ ਸਮਾ ਸਿਆਸਤ ਦਾ ਨਹੀਂ ਹੈ ਇਹਨਾਂ ਨੂੰ ਮਾੜੀ ਮੋਟੀ ਮਾਨਵਤਾ ਦਾ ਦਿਖਾਵਾ ਕਰਨਾ ਚਾਹੀਦਾ ਦਿਖਾਵਾ ਹੀ ਕਰ ਲੈਣ ਐਟ ਲੀਸਟ ਮੈਮ ਜਿਹੜੇ ਜਿਹੜੇ ਹੜਾ ਪੀਰੀਅਡ ਤੇ ਆ ਉਹਨਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਰੀਲੀਫ ਫੰਡ ਕਿਉਂ ਜਾਰੀ ਕੀਤਾ ਗਿਆ ਅ ਬਿਲਕੁਲ ਹਜੇ ਰੀਲੀਫ ਫੰਡ ਇਦਾਂ ਨਹੀਂ ਜਾਰੀ ਕੀਤਾ ਜਾ ਸਕਦਾ ਕਿਉਂਕਿ ਅਜੇ ਜਿਹੜਾ ਆ ਅ ਖਰਾਬ ਆ ਉਹਦਾ ਐਸਟੀਮੇਟ ਨਹੀਂ ਲੱਗ ਪਾਇਆ ਜਦੋਂ ਖਰਾਬੇ ਦਾ ਐਸਟੀਮੇਟ ਲੱਗੇ ਫਿਲਹਾਲ ਤਾਂ ਰਾਹਤ ਚੱਲ ਰਹੀ ਆ ਕਿ ਲੋਕਾਂ ਨੂੰ ਰੈਸਕਿਊ ਕਰਕੇ ਕੱਢਣਾ ਕਿਵੇਂ ਆ ਉਹਨਾਂ ਤੱਕ ਪਸ਼ੂਆਂ ਦੀ ਖੁਰਾਕ ਮਤਲਬ ਹਜ਼ਾਰਾਂ ਟਨ ਜਿਹੜੀ ਆ ਫਸਲ ਪਸ਼ੂਆਂ ਦੀ ਖੁਰਾਕ ਉਹਨਾਂ ਤੱਕ ਪਹੁੰਚ ਰਹੀ ਆ ਪੱਠੇ ਪਹੁੰਚ ਰਹੇ ਆ ਚਾਰਾ ਪਹੁੰਚ ਰਿਹਾ ਇਨਸਾਨਾਂ ਨੂੰ ਬਾਹਰ ਕੱਢ ਕੇ ਉਹਨਾਂ ਲਈ ਖੁਰਾਕ ਪਹੁੰਚ ਰਹੀ ਆ ਉਹਨਾਂ ਲਈ ਦਵਾਈਆਂ ਦਾ ਪ੍ਰਬੰਧ ਹੋ ਰਿਹਾ ਉਹਨਾਂ ਲਈ ਰਸਤ ਦਾ ਪ੍ਰਬੰਧ ਹੋ ਰਿਹਾ ਫੌਰੀ ਪ੍ਰਬੰਧ ਇਹ ਹੁੰਦੇ ਆ ਮੈਨੂੰ ਪਤਾ ਤੁਸੀਂ ਉਠਾਈ ਹੋਣੀ ਗੱਲ ਕਿ ਇਹ ਵੀ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਮੁੱਖ ਮੰਤਰੀ ਬੋਲਦਾ ਕਿਉਂ ਕਰਦਾ ਮੁਡਲੀ ਅਨਾਉਂਸਮੈਂਟ ਜਿਹੜੀ ਮੁੱਖ ਮੰਤਰੀ ਦੀ ਬੰਦੀ ਆ ਕਿ ਅਸੀਂ ਅਸੀਂ ਆਪਣਾ ਮਾਨਵਤਾ ਦੇ ਤੌਰ ਤੇ ਸਾਨੂੰ ਅਸੀਂ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀ ਦਿੰਨੇ ਆ ਹਾਲਾਂਕਿ ਇਹਦੇ ਨਾਲ ਕੁਝ ਨਹੀਂ ਬਣਨਾ ਪਰ ਅਸੀਂ ਆਪਣਾ ਕੋਈ ਟੈਲਫੁਲ ਕੰਟਰੀਬਿਊਟ ਤਾਂ ਕਰ ਰਹੇ ਹਾਂ ਹੁਣ ਅਸੀਂ ਅੱਜ ਇੱਥੇ ਆਏ ਕੱਲ ਅਸੀਂ ਬਾਉਪੁਰ ਉੱਥੇ ਜਾਵਾਂਗੇ ਅਸੀਂ ਜਿੰਨਾ ਜੋ ਸਾਡੇ ਕੋਲ ਉੱਥੇ ਜ਼ਰੂਰਤਾਂ ਹੋਣਗੀਆਂ ਉਹ ਪੂਰੀਆਂ ਕਰਾਂਗੇ ਔਰਤਾਂ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਮੈਂ ਉੱਥੇ ਸਮਗਰੀ ਲੈ ਕੇ ਕੱਲ ਨੂੰ ਬਾਉਪੁਰ ਪਿੰਡ ਦੇ ਵਿੱਚ ਪਹੁੰਚੂ ਕਿ ਕਿ ਜਿਹੜੀਆਂ ਆਮ ਤੌਰ ਤੇ ਜਿਹੜੇ ਬਾਕੀ ਰਸਤੇ ਦੇ ਵਿੱਚ ਨਹੀਂ ਆਉਂਦੀਆਂ ਜਿਹੜੀ ਖਾਸ ਕਰਕੇ ਇਸ ਸਮੇਂ ਚ ਜ਼ਰੂਰਤ ਹੁੰਦੀ ਹੈ ਬਹੁਤ ਸਾਰੀਆਂ ਇੰਟਰਨਲ ਹੋਰ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਉਹ ਲੈ ਕੇ ਅਸੀਂ ਉੱਥੇ ਪਹੁੰਚਾਂਗੇ ਕਿਉਂਕਿ ਬਹੁਤ ਸਾਰੇ ਏਰੀਏ ਐਸੇ ਆ ਜਿੱਥੋਂ ਉਹ ਇੱਕ ਆਪਣੀਆਂ ਜੁੱਤੀਆਂ ਵੀ ਉਤਾਰ ਕੇ ਸੰਗਤ ਨੂੰ ਉੱਥੋਂ ਨਿਕਲਣਾ ਪਿਆ ਉਹਨਾਂ ਨੂੰ ਬਹੁਤ ਸਾਰੀਆਂ ਜ਼ਰੂਰਤ ਹੈ ਉਹ ਪਹੁੰਚਾਵਾਂਗੇ ਰਾਹਤ ਜਿਹੜੀ ਉਹਦੀ ਅਨਾਉਂਸਮੈਂਟ ਖਰਾਬੇ ਤੋਂ ਬਾਅਦ ਹੁੰਦੀ ਆ ਜਿੰਨੀ ਦੇਰ ਖਰਾਬੇ ਦਾ ਅੰਦਾਜ਼ਾ ਨਹੀਂ ਲੱਗਦਾ ਐਸਟੀਮੇਟ ਨਹੀਂ ਲੱਗਦਾ ਜਿੰਨੀ ਦੇਰ ਟੀਮਾਂ ਘੁੰਮ ਕੇ ਦੇਖ ਨਹੀਂ ਲੈਂਦੀਆਂ ਉਦੋਂ ਤੱਕ ਕੋਈ ਐਲਾਨ ਨਹੀਂ ਕੀਤਾ ਜਾ ਸਕਦਾ ਹਾਂ ਜੋ ਵਿਰੋਧੀ ਜ਼ਰੂਰ ਲੋਕਾਂ ਨੂੰ ਪ੍ਰੋਵੋਕ ਕਰਨੀ ਕਿਉਂਕਿ ਇਸ ਵੇਲੇ इमोਸ਼ਨ ਜਿਹੜੇ ਇਮੋਸ਼ਨਲੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੇ ਜਜ਼ਬਾਤਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਸੌੜੀ ਸਿਆਸਤ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇਹ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ ਲੋਕਾਂ ਨੂੰ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਹਾਂ ਸਰਕਾਰ ਬਿਲਕੁਲ ਤੁਹਾਡੇ ਨਾਲ ਸਾਰੇ ਲੋਕਾਂ ਦੇ ਨਾਲ ਖੜੀ ਹੈ ਬਿਲਕੁਲ ਹਰ ਇੱਕ ਤਰ੍ਹਾਂ ਦੇ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਜਿਹੜੀ ਆ ਇਸ ਇਹਦੇ ਨਾਲ ਹੀ ਨਿਪਟਾਰਾ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਸਾਰਿਆਂ ਨੂੰ ਇਹ ਕਹਿੰਨੇ ਕਿ ਪਿੰਡੋਂ ਪਿੰਡ ਤੁਸੀਂ ਰਸਦ ਇਕੱਠੀ ਨਾ ਹੁਣ ਕਰੋ ਰਸਦ ਉੱਥੇ ਬਹੁਤ ਹੋ ਜਾਣੀ ਆ ਆਪਾਂ ਪਿੰਡੋਂ ਪਿੰਡ ਇੱਕ ਅਮਾਊਂਟ ਇਕੱਠਾ ਕਰੀਏ ਤਿਲ ਫੁੱਲ ਜੇ ਕੋਈ 10 ਰੁਪਏ ਦੇ ਸਕਦਾ 10 ਦੇਵੇ ਜੇ ਕੋਈ 100 ਦੇ ਸਕਦਾ 100 ਦੇਵੇ ਜੇ ਕੋਈ ਵੱਧ ਦੇ ਸਕਦਾ ਅਸੀਂ ਇੱਕ ਅਮਾਊਂਟ ਇਕੱਠਾ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦਾ ਸੇਵਾ ਕਰਨਾ ਹੈ ਕਿਸੇ ਦਾ ਘਰ ਟੱਠ ਜਾਣਾ ਆ ਕਿਸੇ ਦੇ ਡੰਗਰ ਰੁੜ ਗਏ ਆ ਕਿਸੇ ਦੀਆਂ ਜ਼ਮੀਨਾਂ ਵਾਹੀ ਯੋਗ ਦੁਬਾਰਾ ਕਰਨੀਆਂ ਆ ਉਹਨਾਂ ਨੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ ਖਾਦਾਂ ਦੀ ਜ਼ਰੂਰਤ ਪਊਗੀ ਬੀਜ ਦੀ ਜ਼ਰੂਰਤ ਪਊਗੀ ਘਰਾਂ ਦੇ ਅੰਦਰ ਵੜਨ ਵਾਸਤੇ ਸਮਾਨ ਦੀ ਜ਼ਰੂਰਤ ਪਊਗੀ ਉਹਦੇ ਵਾਸਤੇ ਅਸੀਂ ਜਿਹੜਾ ਨਾ ਕੋਈ ਆਪਣਾ ਆਪਣਾ ਕੰਟਰੀਬਿਊਸ਼ਨ ਜ਼ਰੂਰ ਕਰਾਂਗੇ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੀ ਆ ਕਿ ਤੁਸੀਂ ਰਸਦ ਲੈ ਕੇ ਨਾ ਭਜੋ ਰਸਤ ਬਹੁਤ ਹੋ ਜਾਂਦੀ ਹੁੰਦੀ ਹੈ ਰਸਤ ਸਰਕਾਰ ਵੀ ਦੇ ਰਹੀ ਆ ਰਸਤ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੇ ਰਹੀਆਂ ਆਪਾਂ ਕੋਈ ਪ੍ਰੋਡਕਟਿਵ ਕੰਮ ਕਰਾਂਗੇ ਅਸੀਂ ਮੈਂ ਆਪਣੇ ਵਲੰਟੀਅਰਸ ਨੂੰ ਵੀ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੀ ਆ ਕਿ ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪਣੇ ਪਿੰਡ ਦੇ ਵਿੱਚੋਂ ਕੰਟ੍ਰਿਬਿਊਸ਼ਨ ਜਿਹੜੀ ਉਹ ਪੈਸਿਆਂ ਦੇ ਰੂਪ ਦੇ ਵਿੱਚ ਇਕੱਠੀ ਕਰੀਏ ਜ਼ਿੰਮੇਵਾਰੀ ਦੇ ਨਾਲ ਸਾਰੀਆਂ ਪਾਰਟੀਆਂ ਸਾਂਝੇ ਤੌਰ ਤੇ ਮੈਂ ਨਹੀਂ ਕਹਿੰਦੀ ਕਿ ਆਮਦਵੀ ਪਾਰਟੀ ਦੇ ਇਕੱਲੇ ਵਲੰਟੀਅਰ ਲੱਗਣ ਇਹਨੂੰ ਇਸ ਤੋਂ ਉੱਤੇ ਉੱਠ ਕੇ ਅਸੀਂ ਮਾਨਵਤਾ ਦੀ ਸੇਵਾ ਕਰਨੀ ਆ ਔਰ ਇੱਕ ਇੰਗਾ ਵੱਡਾ ਅਮਾਉਂਟ ਜਿਹੜਾ ਅਸੀਂ ਇਕੱਠਾ ਕਰਾਂਗੇ ਤਾਂ ਕਿ ਕੁਝ ਲੋਕ ਜਾਂ ਸੀ ਉਹਨੂੰ ਸੀਐਮ ਰਾਹਤ ਫੰਡ ਦੇ ਵਿੱਚ ਪਾਵਾਂਗੇ ਕਿ ਸਿੱਧੀ ਉਹਨਾਂ ਦੇ ਕੋਲ ਰਾਹਤ ਪਹੁੰਚ ਸਕੇ ਜਾਂ ਜਿੱਦਾਂ ਵੀ ਸੰਗਤ ਦੀ ਜਿਹੜੀ ਮਨਜ਼ੂਰੀ ਹੋਊਗੀ ਉਸ ਹਿਸਾਬ ਦੇ ਨਾਲ ਅਸੀਂ ਉਹ ਰਾਹਤ ਵੀ ਜ਼ਰੂਰ ਪਹੁੰਚਾਵਾਂਗੇ ਧੰਨਵਾਦ ਜੀ ਇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਦ ਬੱਦ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ